ਰਾਤ ਇੰਦੌਰ ਤੋਂ ਨਿਕਲ ਕੇ ਫਿਰ ਆਪਾਂ ਤਕਰੀਬਨ 12-1 ਵਜੇ ਆ ਗਏ ਗੁਰਦੁਆਰਾ ਸ਼ਿਵਪੁਰੀ ਸਾਹਿਬ, ਇਹ ਮੱਧ ਪ੍ਰਦੇਸ਼ 'ਚ ਹੀ ਆ। ਤੇ ਉੱਥੇ ਆਪਾਂ ਰੈਸਟ ਕੀਤੀ ਤੇ ਮਾਰਨਿੰਗ ਉੱਥੋਂ ਚਾਹ ਦਾ ਲੰਗਰ ਛਕ ਕੇ ਤੇ ਰਵਾਨਾ ਹੋ ਗਏ ਫਿਰ ਆਪਣੇ ਅਗਲੇ ਪੜਾਅ ਲਈ। ਤੇ ਅੱਗੇ ਵੀ ਜੇ ਮੈਂ ਪਹਿਲੀ ਵਾਰ ਟਰੱਕ 'ਚ ਇਸ ਤਰ੍ਹਾਂ ਸਫ਼ਰ ਕੀਤਾ, ਹਰੇਕ ਸਾਲ ਜਾਂਦੇ ਆ ਵੈਸੇ ਤੇ, ਲੇਕਿਨ ਮੇਰਾ ਪਹਿਲੀ ਵਾਰ ਆ ਤੇ ਤਾਂ ਕਰਕੇ ਮੈਨੂੰ ਜ਼ਿਆਦਾ ਪਤਾ ਨਹੀਂ ਵੀ ਕਿੱਥੇ ਕਿੱਥੇ ਸਟਾਪ ਹੁੰਦਾ ਇਹਨਾਂ ਦਾ। ਤੇ ਅੱਗੇ ਦੇਖੋ ਹੁਣ ਕਿੱਥੇ ਸਟਾਪ ਹੁੰਦਾ। ਇੱਥੇ ਆਪਾਂ ਸ਼ਿਵਪੁਰੀ ਸਾਹਿਬ ਤੋਂ ਫਿਰ ਪ੍ਰਸ਼ਾਦਾ ਪਾਣੀ, ਚਾਹ ਦਾ ਲੰਗਰ ਛਕ ਕੇ ਤੇ ਰਵਾਨਾ ਹੋ ਗਏ ਸਾਰੇ ਮਿੱਤਰ ਆਪਣੇ ਪਿੰਡ ਦੇ। ਤੇ ਆਪਾਂ ਤੁਰ ਪਏ ਜੀ ਫਿਰ ਉੱਥੋਂ। ਕਾਫੀ ਵੱਡਾ ਗੁਰਦੁਆਰਾ ਵਾ, ਕਾਫੀ ਜਗ੍ਹਾ ਦੇ ਵਿੱਚ ਆ। ਤੇ ਫਿਰ ਸ਼ਿਵਪੁਰੀ ਸਾਹਿਬ ਤੋਂ ਥੋੜ੍ਹਾ ਹੀ ਅੱਗੇ ਚੱਲ ਕੇ ਆਪਾਂ ਰੁਕੇ, ਬਾਬਾ ਤਾਰਾ ਸਿੰਘ ਜੀ ਨੇ ਜਿਹੜਾ ਗੁਰਦੁਆਰਾ ਬਣਾਇਆ ਬਾਬਾ ਰਾਮ ਸਿੰਘ ਜੀ ਦੀ ਯਾਦ ਵਿੱਚ, ਉਸ ਗੁਰਦੁਆਰੇ ਆਪਾਂ ਪੜਾਅ ਕੀਤਾ। ਤੇ ਉੱਥੇ ਵੀ ਸਾਨੂੰ ਪਹਿਲਾਂ ਲੱਸੀ ਛਕਾਈ ਗਈ, ਫਿਰ ਕੁਝ ਸਮਾਂ ਰੁਕ ਕੇ ਚਾਹ ਤੇ ਬੂੰਦੀ ਦੇ ਲੰਗਰ ਛਕਾਏ ਗਏ। ਇਹ ਆ ਗੁਰਦੁਆਰਾ ਸਾਹਿਬ। ਕਾਫੀ ਮਤਲਬ ਕਿ ਪੜਾਅ ਕੀਤੇ, ਥੋੜ੍ਹਾ ਰੁਕ ਜਾਏ, ਕਈ ਵਾਰ ਤੇ ਲਗਾਤਾਰ ਚੱਲੇ ਜਾਂਦੇ ਆ ਤੇ ਕਈ ਵਾਰ ਕਾਫੀ ਪੜਾਅ ਜਿਹੜੇ ਨੇੜੇ ਨੇੜੇ ਆ ਜਾਂਦੇ। ਤੇ ਪਹਿਲਾਂ ਸੰਗਤ ਨੂੰ ਉਹਨਾਂ ਨੇ ਲੱਸੀ ਦੇ ਲੰਗਰ ਛਕਾਏ ਤੇ ਫਿਰ ਜਿਹੜਾ ਪੰਗਤ 'ਚ ਬਹਾ ਕੇ ਤੇ ਉਹ ਚਾਹ ਤੇ ਬੂੰਦੀ ਜਿਹੜਾ ਛਕਾਇਆ ਤੇ ਫਿਰ ਆਪਾਂ ਤੁਰ ਪਏ ਆਪਣੀ ਗੱਡੀ ਵੱਲ ਨੂੰ।
ਪਹਾੜੀ ਏਰੀਆ ਆ ਗਿਆ ਸਾਡਾ, ਬਾਗਾ ਭਾ ਵੀ ਆ ਗਿਆ। ਬਾਗੇ ਭਾ, ਕਿੱਥੋਂ ਰਲਿਆ ਵਾ? ਤੇ ਇਹ ਆ ਜੀ ਗੁਰਦੁਆਰਾ ਐਮਪੀ ਵਿੱਚ, ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਨੇ ਬਣਾਇਆ ਸੀ ਆਪਣੇ ਸੇਵਕ ਬਾਬਾ ਰਾਮ ਸਿੰਘ ਜੀ ਦੀ ਯਾਦ ਵਿੱਚ। ਸੋ ਇੱਥੇ ਸਾਨੂੰ ਚਾਹ ਪਾਣੀ, ਚਾਹ ਦਾ ਲੰਗਰ ਛਕਾਇਆ ਗਿਆ ਤੇ ਹੁਣ ਅੱਗੇ ਆਪਾਂ ਜਾਵਾਂਗੇ ਗੁਰਦੁਆਰਾ ਮੰਜੀ ਸਾਹਿਬ।
ਬੋਲੇ ਸੋ ਨਿਹਾਲ।
ਇੱਧਰ ਵੇ ਆ।
ਬੋਲੇ ਸੋ ਨਿਹਾਲ।
ਚੰਗੇ ਲੱਗਦੇ ਆ ਵੀ ਠੀਕ ਆ।
ਖੰਡੇ ਦਾ ਗੁਰੂ ਅੰਮ੍ਰਿਤ ਛਕਾਉਂਦੇ।
ਖੰਡੇ ਦਾ ਗੁਰ ਅੰਮ੍ਰਿਤ ਛਕਾਉਂਦੇ, ਖੰਡੇ ਦਾ ਗੁਰ ਅੰਮ੍ਰਿਤ ਛਕਾਉਂਦੇ।
ਗਿੱਦੜੋਂ ਸ਼ੇਰ ਬਣਾਇਆ ਜੀ, ਪਾਲਿਆ ਗੋਬਿੰਦ ਸਿੰਘ ਨੇ। ਬਾਬੇ ਨਾਨਕ ਬੂਟਾ ਲਾਇਆ ਜੀ, ਪਾਲਿਆ ਗੋਬਿੰਦ ਸਿੰਘ ਨੇ।
ਬਾਬੇ ਨਾਨਕ ਬੂਟਾ ਲਾਇਆ ਜੀ, ਪਾਲਿਆ ਗੋਬਿੰਦ ਸਿੰਘ ਨੇ। ਆਇਆ ਜੋ ਇੱਥੇ ਆ, ਮੈਂ ਆ ਇੱਧਰ ਬਣਾਉਣ ਲੱਗੇ। ਜਾਣਗੇ, ਲੰਘ ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਰਹਿ ਜਾਣਗੇ। ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਰਹਿ ਜਾਣਗੇ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਮੱਖਣਾ 500।
ਸਤ ਸੰਗਤ ਮੇਲਾ, ਸਤ ਸੰਗਤ ਮੇਲਾ,
ਸਤ ਸੰਗਤ ਮੇਲਾ।
ਸੇ ਜੀ ਚਲੋ ਚੱਲੀਏ, ਚਲੋ ਚੱਲੀਏ ਗੁਰਾਂ ਦੇ ਦੇਸ਼ ਨੂੰ ਜੀ, ਚਲੋ ਚੱਲੀਏ।
ਚਲੋ ਚੱਲੀਏ ਗੁਰਾਂ ਦੇ ਦੇਸ਼ ਨੂੰ ਜੀ, ਚਲੋ ਚੱਲੀਏ, ਚਲੋ ਚੱਲੀਏ ਗੁਰਾਂ ਦੇ ਦੇਸ਼ ਨੂੰ ਜੀ, ਚਲੋ ਚੱਲੀਏ।
ਚਲੋ ਚੱਲੀਏ ਗੁਰਾਂ ਦੇ ਦੇਸ਼ ਨੂੰ ਜੀ, ਚਲੋ ਚੱਲੀਏ।
ਹੁਣ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਕਿ ਪਹਿਲਾਂ ਲੰਗਰ ਤਿਆਰ ਕਰਾਂਗੇ ਆਪੇ ਤੇ ਫਿਰ ਜਿੰਨੀ ਸੰਗਤ ਆਈ ਹੈ ਨਾਲ ਛਕਾਵਾਂਗੇ ਉਹਨਾਂ ਨੂੰ। ਸੋ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਨਾਲੇ ਪ੍ਰਸ਼ਾਦਾ ਪਕਾਉਣੇ ਆ।
ਆਪਾਂ ਅੱਜ ਆਏ ਹਾਂ ਜੀ, ਹੁਣ ਪਹੁੰਚੇ ਆਪਾਂ ਗੁਰਦੁਆਰਾ ਮੰਜੀ ਸਾਹਿਬ, ਮੱਧ ਪ੍ਰਦੇਸ਼। ਇੱਥੇ ਲੰਗਰ ਆਪ ਹੀ ਪਕਾਉਣਾ ਪੈਂਦਾ ਕਿਉਂਕਿ ਸੰਗਤ ਬਹੁਤ ਜ਼ਿਆਦੀ ਹੁੰਦੀ ਆ ਤੇ ਇਸ ਕਰਕੇ ਸਾਡੇ ਮੁੱਖ ਵੀਰ ਡਏ ਆ ਆਟਾ ਗੁੰਨਣ। ਪਾਣੀ ਦੱਸੀ ਜਾਈ ਚੰਗਾ। ਪਹਿਲੋਂ ਕਰ ਲੈਣਾ ਮਿਕਸ ਜਿਹਾ। ਹੁਣ 350, 400 ਬੰਦੇ ਦਾ ਰਾਸ਼ਨ ਪੱਕਣਾ ਇੱਥੇ, ਲੰਗਰ ਪੱਕਣਾ ਵਾ ਤੇ ਉਹਦੀ ਤਿਆਰੀ ਆਪਾਂ ਕਰਨਾ ਆ। ਨਾਲ ਬੰਦੇ ਆਪਾਂ ਮੂੰਹ ਵੇਖਣ ਨੂੰ ਵੀ ਰੱਖੇ ਆ। ਤੇ ਦੱਸਿਓ ਹੁਣ ਇਹ ਕਿਹੜੇ ਗੁਰੂ ਘਰ ਹੈ? ਇਹ ਮੰਜੀ ਸਾਹਿਬ ਆਪਾਂ ਆਏ ਆ ਜੀ। ਤੇ ਇੱਥੇ ਲੰਗਰ ਆਪ ਹੀ ਪਕਾਉਣਾ ਪੈਂਦਾ ਫਿਰ? ਅੱਛਾ।
ਤੋ ਇੱਥੋਂ ਰਵਾਨਾ ਹੋ ਕੇ ਆਪਾਂ ਫਿਰ ਤੁਰ ਪਏ ਅੱਗੇ ਨੂੰ। ਇੱਕ ਰੈਸਟੋਰੈਂਟ ਵਗੈਰਾ 'ਤੇ ਫਿਰ ਚਾਹ ਪਾਣੀ ਲਈ ਰੁਕੇ। ਤੁਰਦਿਆਂ ਤੁਰਦਿਆਂ ਫਿਰ ਸਾਨੂੰ ਅੱਜ ਜਿਹੜੀ ਆ ਉਹ ਸ਼ਾਮ ਹੋ ਗਈ, ਰਾਤ ਹੋ ਗਈ। ਇੰਦੌਰ ਆਪਾਂ ਪਹੁੰਚ ਗਏ ਹਾਂ। ਸੂਰਜ ਛਿਪ ਹੀ ਗਿਆ ਸੀ ਜਦੋਂ ਪਹੁੰਚੇ ਇੰਦੌਰ। ਸਾਰਾ ਦਿਨ ਰਸਤੇ 'ਚ ਲੰਘ ਗਿਆ। ਫਿਰ ਚੱਲਦਿਆਂ ਕੋਈ ਮਤਲਬ ਕਿ ਹਰ ਸਾਲ ਸੇਵਾ ਕਰਦਾ ਸੀ ਲੰਗਰ ਦੀ, ਜਦੋਂ ਵੀ ਗੱਡੀ ਜਾਂਦੀ ਆ ਲੰਗਰ ਛਕਾਉਂਦੇ ਆ। ਗੁਰਦੁਆਰਾ ਸਾਹਿਬ ਵਿੱਚ ਪਰਿਵਾਰ ਸੇਵਾ ਕਰਦਾ ਅਤੇ ਉਹਨਾਂ ਨੇ ਫਿਰ ਲੰਗਰ ਛਕਾਇਆ ਸਾਨੂੰ। ਇਸ ਤੋਂ ਬਾਅਦ ਆਪਾਂ ਜਾਣਾ ਹੈ ਜੀ ਹੁਣ ਬੁਰਹਾਨਪੁਰ ਜ਼ਿਲ੍ਹੇ ਦੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਬੜੀ ਸੰਗਤ ਸਾਹਿਬ, ਪਾਤਸ਼ਾਹੀ ਛੇਵੀਂ ਬੜੀ ਸੰਗਤ ਸਾਹਿਬ।
ਫੋਟੋ ਬਹੁਤ ਬੜੀ ਸਾਫ਼ ਯਾਰ, ਐਡਿਟ ਕਰਨੀ ਲੋੜ।
ਆਹੋ।
ਤੋਂ ਬਾਅਦ ਆਪਾਂ ਲੰਗਰ ਛਕਾਂਗੇ। ਅੱਗੇ ਗੁਰਦੁਆਰਾ ਸਾਹਿਬ ਕੋਲ ਆਉਣਾ ਤੇ ਫੇਰ ਆਪਾਂ ਜਾਵਾਂਗੇ ਨਾਂਦੇੜ, ਸ਼ਾਮ ਤੱਕ ਪਹੁੰਚ ਜਾਣਾ ਵਾ। ਅਜੇ ਆਪਾਂ ਐਮਪੀ 'ਚ ਤੁਰੇ ਫਿਰਦੇ ਆਂ। ਤੜਕੇ 4:30 5 ਵਜੇ ਆ ਗਏ ਆ ਇੱਥੇ ਤੇ ਆਪਾਂ ਹੁਣ ਤੁਰ ਪਏ ਹਾਂ ਇੱਥੋਂ 8 ਵਜੇ। ਦਿਨ ਚੜ੍ਹੇ ਤੋਂ ਤੁਰੇ ਹਾਂ ਕਿਉਂਕਿ ਰਾਹ ਖਰਾਬ ਆ। ਜਿਸ ਤਰ੍ਹਾਂ ਆਪਣੇ ਕਣਕ ਤੇ ਝੋਨਾ ਜ਼ਿਆਦਾ ਇੱਧਰ ਉਗਾਇਆ ਜਾਂਦਾ, ਇੱਧਰ ਕੇਲੇ ਦੀ ਖੇਤੀ ਜ਼ਿਆਦਾ ਕੀਤੀ ਜਾਂਦੀ ਹੈ। ਇੱਧਰ ਹਰ ਪੈਲੀ 'ਚ ਹੀ ਆਵੇ, ਹਰ ਪੈਲੀ 'ਚ ਮਤਲਬ ਕਿ ਕੋਈ ਕੋਈ ਆ ਜਿੱਥੇ ਹੋਰ ਕੋਈ ਫਸਲ ਆ, ਨਹੀਂ ਤੇ ਜ਼ਿਆਦਾ ਕੇਲੇ ਦੀ ਖੇਤੀ ਆ ਇੱਥੇ। ਕੁਰਨਲ ਰੋਡ ਤੇ ਆਪਾਂ ਕੁਰਨਲ ਚੌਂਕ ਤੋਂ ਪਹਿਲਾਂ ਤਾਂ ਸੜਕ ਸਹੀ ਸੀ, ਲੇਕਿਨ ਆਹ ਸੜਕ ਬਹੁਤ ਖਰਾਬ ਆ, ਕਾਫੀ ਲੰਬੀ ਸੜਕ ਆ ਇਹ, 6-7 ਕਿਲੋਮੀਟਰ ਇਸ ਤਰ੍ਹਾਂ ਹੀ ਸੜਕ ਜਾਣੀ ਆ ਇਹ ਜਾੜ ਵਈਆਂ ਜਾਂ ਘੇਰੇ ਪਾਸੇ। ਮੇਨ ਰੋਡ ਤੇ ਆ ਗਏ ਆਪਾਂ, ਰਾਹ ਖਤਮ ਹੋ ਗਿਆ। 8-10 ਕਿਲੋਮੀਟਰ ਹੈਗਾ ਹੀ ਉਹ ਰਾਹ ਜਿਹੜਾ ਵੀ ਬਹੁਤ ਖਰਾਬ ਸੀ, ਉੱਥੇ ਹੌਲੀ ਹੌਲੀ ਆਉਣਾ ਪਿਆ, ਲੇਕਿਨ ਵਾਈਬ ਬੜੀ ਉਹ ਰਾਹ ਦੀ ਤੇ ਸੰਗਤ।
ਆਪਾਂ ਬੁਰਹਾਨਪੁਰ ਤੋਂ ਤਕਰੀਬਨ 1-1.5 ਘੰਟੇ ਤੋਂ ਤੁਰ ਪਏ ਉੱਥੋਂ, 1.5 ਘੰਟਾ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ ਉੱਥੋਂ। ਤੇ ਹੁਣ ਆਪਾਂ ਅਗਾੜੀ ਗੁਰਦੁਆਰਾ ਸਾਹਿਬ ਆਊਗਾ। ਤੇ ਗਰਮੀ ਬਹੁਤ ਜ਼ਿਆਦੀ ਆ, ਤੱਤੀ ਲੋ ਵਗਣ ਡਈ ਆ। ਇੱਧਰ ਗਰਮੀ ਦਾ ਬਹੁਤ ਜ਼ਿਆਦਾ ਫਰਕ ਹੈ ਉੱਧਰ ਨਾਲੋਂ। ਪਹਿਲੇ ਦਿਨ, ਪਹਿਲੀ ਰਾਤ ਉੱਧਰ ਠੰਡ ਲੱਗੀ, ਹੁਣ ਰਾਤ ਨੂੰ ਵੀ ਠੰਡ ਨਹੀਂ ਲੱਗਦੀ, ਦਿਨੇ ਤੇ ਬਹੁਤ ਗਰਮ ਲੋ ਵੱਜਦੀ ਇੱਥੇ। ਸੰਗਤ ਸਾਰੀ ਜਿਹੜੀ ਬੈਠੀ ਆ।
ਉਹਨੇ ਪਹਿਲਾਂ ਫੇਰ ਹੀ ਦੱਸਿਆ ਜਦੋਂ ਇੱਥੇ ਆਇਆ।
ਦੱਸਿਆ ਤੈਨੂੰ? ਤੈਨੂੰ ਥੋੜ੍ਹਾ ਪਤਾ।
ਗੁਰੂ ਕੇ ਪਿਆਰੇ ਆਏ ਸਾਨੂੰ ਲੈਣ ਵੀ ਰਾਹ ਚੋਂ। ਇਹ ਲੰਗਰ ਲਾਉਂਦੇ ਆ, ਬਹੁਤ ਸੇਵਾ ਪਾਣੀ ਕਰਦੇ ਆ ਸਾਡਾ, ਫੁੱਲਾਂ ਦੇ ਨਾਲ ਸਵਾਗਤ ਕਰਦੇ ਆ।
ਉੱਥੋਂ ਤੁਰ ਪਏ ਆਪਾਂ ਜੀ ਇਹਨਾਂ ਦੇ ਮਗਰ ਮਗਰ, ਤੇ ਹਰ ਸਾਲ ਕਹਿੰਦੇ ਵੀ ਲੰਗਰ ਲਾਉਂਦੇ ਆ ਇਹ। ਫੁੱਲਾਂ ਨਾਲ ਸਵਾਗਤ ਕਰਨ ਦਾ ਸਾਰੀ ਸੰਗਤ ਦਾ। ਸੋ ਇਹ ਸੀ ਜੀ ਪਿੰਡ ਖਾਮਗਾਂਵ, ਮਹਾਰਾਸ਼ਟਰ ਦੇ ਵਿੱਚ, ਬੁਲਢਾਣਾ ਜ਼ਿਲ੍ਹਾ, ਤੇ ਇਹਨਾਂ ਨੇ ਸੇਵਾ ਕੀਤੀ ਸੰਗਤ ਦੀ ਸਾਰੀ ਦੀ, ਹਜ਼ੂਰ ਸਾਹਿਬ ਜਾਣ ਵਾਲੀ ਦੀ, ਤੇ ਬੜੀ ਵਧੀਆ ਤਰੀਕੇ ਨਾਲ ਸੇਵਾ ਕੀਤੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰਦੁਆਰਾ।
ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਗੁਰਦੁਆਰਾ ਸਾਹਿਬ ਸੰਤ ਮਹਾਂਪੁਰਸ਼ ਬਾਬਾ ਦੀਵਾਨ ਸਿੰਘ ਜੀ, ਜੋ ਅੱਖਾਂ ਤੋਂ ਨਿਧਾਨ ਸਨ, ਇਹਨਾਂ ਦੇ ਦੋ ਭੁਝੰਗੇ ਹਨ।
ਇੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਦੀਆਂ ਤੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਦੀਆਂ ਹਨ। ਇੱਥੇ ਦੋ ਮੁਸਲਮਾਨ ਭਰਾ ਰਹਿੰਦੇ ਸਨ, ਜੋ ਅੱਜ ਜਿਹੜੀ ਜ਼ਮੀਨ ਹੈ ਉਹਨਾਂ ਦੀ, ਇਹ ਉਹਨਾਂ ਦੋ ਮੁਸਲਮਾਨ ਭਰਾਵਾਂ ਨੇ ਦਿੱਤੀ। ਉਹਨਾਂ ਦੇ ਘਰ ਧੀ ਪੁੱਤ ਨਹੀਂ ਕੋਈ ਵੀ। ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਵਰ ਦੇ ਨਾਲ ਉਹਨਾਂ ਦੇ ਘਰ ਧੀ ਪੁੱਤ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਨਿਕਲ ਗਏ ਜੀ ਗੁਰਦੁਆਰਾ ਸਾਹਿਬ ਤੋਂ ਤੇ ਹੁਣ ਸੱਚਖੰਡ ਨੂੰ ਤਿਆਰੀ ਆ। ਇੱਥੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਰਹਿ ਗਿਆ ਜੀ 120 ਕਿਲੋਮੀਟਰ ਤੇ 2-2.5 ਘੰਟੇ ਦਾ ਰਾਹ ਰਹਿ ਗਿਆ। ਕੀ ਹੱਥ ਜੋੜ। ਚੱਲ ਆ ਫੇਰ ਲਾ।
ਉੱਠੇ ਉੱਠੇ ਡੋਗਰ, ਉੱਠੇ ਉੱਠੇ ਉੱਠੇ।
1.5 ਘੰਟੇ ਦਾ ਰਾਹ ਰਹਿ ਗਿਆ ਔਰ ਹਜ਼ੂਰ ਸਾਹਿਬ ਦਾ। ਇੱਥੇ ਢਾਬੇ ਤੇ ਖਲੋਤੇ ਆਪਾਂ, ਮਹਿਤਪੁਰ ਕਾ ਢਾਬਾ। 1.5 ਘੰਟੇ ਦਾ ਰਾਹ ਰਹਿ ਗਿਆ ਜੀ।
ਲਾਗੇ ਜਾ।
ਨਾਂਦੇੜ ਸ਼ਹਿਰ ਚ, ਨਾਂਦੇੜ ਸ਼ਹਿਰ ਆਪਾਂ ਪਹੁੰਚ ਚੁੱਕੇ ਹਾਂ ਜੀ ਸੱਚਖੰਡ ਦੇ ਬਿਲਕੁਲ ਲਾਗੇ। ਗੁਰਦੁਆਰਾ ਸਾਹਿਬ ਆਉਣੀ ਵਾਲਾ ਵਾ। ਆਵਾ ਨਾਂਦੇੜ ਸ਼ਹਿਰ।
ਹੁਣ ਨਹੀਂ ਬੰਦ ਹੋਣਾ ਉਹ। ਹੁਣ ਨਹੀਂ ਬੰਦ ਕਰਨਾ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋਨਿਹਾਲ। ਬੋਲੇ ਸੋਨਿਹਾਲ।
ਬੋਲੇ
ਅੱਛਾ ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਪੰਜਾਬ ਤੋਂ ਤੁਰੇ ਸੀ ਜੀ 4 ਦਿਨ ਪਹਿਲਾਂ, ਤੇ ਅੱਜ ਆਪਣੀ ਚੌਥੇ ਦਿਨ ਸ਼ਾਮਾਂ ਨੂੰ ਗੱਡੀ ਜਿਹੜੀ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਉੱਤੇ ਆ ਗਈ ਆ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸਿਰਫ ਨਾਂਦੇੜ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਹੋਲਾ ਮਹੱਲਾ ਜਿਹੜਾ ਕੱਲ੍ਹ ਨਿਕਲਣਾ ਵਾ, ਤੇ ਕੱਲ੍ਹ ਹੋਲੇ ਮਹੱਲੇ ਦਾ ਵਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਦ ਤੱਕ ਬਣੇ ਰਹੋ ਸਾਡੇ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।